ਸਿੱਖ ਜਥੇਬੰਦੀਆਂ ਨੇ ਜੇਲ੍ਹ ਦੇ ਬਾਹਰ ਜਿਹੜਾ ਕਿ ਇੱਕ ਪੱਕਾ ਮੋਰਚਾ ਕੱਢ ਦਿੱਤਾ ਹੈ ਤੇ ਦੱਸ ਦਈਏ ਕਿ ਭਾਈ ਸੰਦੀਪ ਸਨੀ ਦੇ ਹੱਕ ਦੇ ਵਿੱਚ ਇਹ ਜਿਹੜਾ ਕਿ ਮੋਰਚਾ ਕੱਢਿਆ ਗਿਆ ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਜੋ ਤਸ਼ੱਦਦ ਕੀਤਾ, ਉਸ ਨੂੰ ਲੈ ਕੇ ਹੁਣ ਇਨਸਾਫ ਦੀ ਮੰਗ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਅੜਦੀਆਂ ਹੋਈਆਂ ਜਿਹੜੀਆਂ ਕਿ ਸਿੱਖ ਜਥੇਬੰਦੀਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਨੂੰ ਲੈ ਕੇ ਖੋਸਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਨੇ ਸਾਨੂੰ ਕਿਹਾ ਕਿ ਇਹ ਪੋਸਟਰ ਨੂੰ ਹਟਾ ਦਿੱਤਾ ਜਾਵੇ, ਪਰੰਤੂ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਜੋ ਕਰਨਾ ਪਵੇ ਅਸੀਂ ਕਰਾਂਗੇ, ਪਰੰਤੂ ਇਹ ਪੋਸਟਰ ਨਹੀਂ ਹਟਣਗੇ ਤੇ ਅਸੀਂ ਪੱਕਾ ਮੋਰਚਾ ਕੱਢ ਦਿੱਤਾ ਹੈ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ। ਜੋ ਪੁਲਿਸ ਨੇ ਤਸ਼ੱਦਦ ਭਾਈ ਸੰਦੀਪ ਸਿੰਘ ਸਨੀ ਦੇ ਉੱਤੇ ਕੀਤਾ, ਉਸ ਨੂੰ ਲੈ ਕੇ ਇਨਸਾਫ ਅਸੀਂ ਜ਼ਰੂਰ ਮੰਗਦੇ ਹਾਂ। ਤੇ ਉੱਥੇ ਹੀ ਰਾਤੋਂ ਰਾਤ ਉਹਨਾਂ ਨੂੰ ਸੰਗਰੂਰ ਦੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਤੇ ਜਿਸ ਦੇ ਤਹਿਤ ਹੁਣ ਹੋਰ ਵੀ ਸਿੱਖ ਭੜਕਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਭਾਈ ਸੰਦੀਪ ਸਿੰਘ ਸਨੀ, ਜਿਹਦੇ ਉੱਤੇ ਪੁਲਿਸ ਵੱਲੋਂ ਅੰਨ੍ਹਾ ਤਸ਼ੱਦਦ ਢਾਇਆ ਗਿਆ ਤੇ ਉਹ ਪਟਿਆਲਾ ਜੇਲ੍ਹ ਵਿੱਚ ਨਜ਼ਰਬੰਦ ਸੀ, ਉਹਨੂੰ ਜੇਲ੍ਹ ਸ਼ਿਫਟ ਕਰ ਦਿੱਤੀ ਹੈ, ਸੰਗਰੂਰ ਲੈ ਕੇ ਚਲੇ ਗਏ ਹੋਏ ਆ। ਪਰੰਤੂ ਜਿਨ੍ਹਾਂ ਪੁਲਿਸ ਵਾਲਿਆਂ ਨੇ ਭਾਈ ਸੰਦੀਪ ਸਿੰਘ ਦੇ ਉੱਤੇ ਤਸ਼ੱਦਦ ਢਾਇਆ ਆ, ਜਿਹੜੇ ਬੁੱਚੜ ਪੁਲਿਸ ਅਫਸਰਾਂ ਨੇ ਸੰਦੀਪ ਸਿੰਘ ਨੂੰ ਡੰਗਰਾਂ ਵਾਂਗੂ ਕੁੱਟਿਆ ਆ, ਉਹਨਾਂ ਤੇ ਹਜੇ ਤੱਕ ਕੋਈ ਪਰਚਾ ਨਹੀਂ ਹੋਇਆ, ਕੋਈ ਕਾਰਵਾਈ ਨਹੀਂ ਹੋਈ। ਉਲਟਾ ਸੰਦੀਪ ਸਿੰਘ ਦੇ ਪਰਿਵਾਰ ਨੂੰ ਤੇ ਜਿਹੜੀ ਸਿੱਖ ਸੰਗਤ ਇੱਥੇ ਆਈ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਆਹ ਗੇਟ ਤੋਂ ਪੋਸਟਰ ਲਾਹ ਦਿਓ। ਦੇਖੋ, ਨਾ ਤਾਂ ਲੱਥੇ ਪੋਸਟਰ ਤੇ ਨਾ ਜਾਵੇ ਸੰਗਤ ਉੱਠ ਕੇ। ਅਸੀਂ ਸਮੁੱਚੀ ਨੌਜਵਾਨੀ ਨੂੰ, ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਘੜੀ ਦੇ ਮੇਰਾ ਖਿਆਲ
ਪੌਣੇ ਛੇ,
ਹਾਂਜੀ ਸਾਢੇ ਪੰਜ ਹੋ ਸਾਢੇ ਪੰਜ ਹੋ ਗਏ ਆ, ਮੋਰਚਾ ਪੱਕੇ ਤੌਰ ਤੇ ਇੱਥੇ ਲੱਗ ਗਿਆ ਹੋਇਆ। ਪ੍ਰਸ਼ਾਸਨ ਜਿਹੜਾ ਬਜੈਦੇ ਆ, ਉਹ ਪਰਿਵਾਰ ਨਾਲ ਮੁਲਾਕਾਤ ਕਰਵਾ ਕੇ ਰਾਜੀ ਨਹੀਂ, ਕੋਰਟ ਦੇ ਆਰਡਰ ਪ੍ਰਸ਼ਾਸਨ ਨਹੀਂ ਮੰਨਣਾ ਚਾਹੁੰਦਾ। ਤੋ ਇਸ ਕਰਕੇ ਹੁਣ ਸਾਨੂੰ ਸਮੁੱਚੀਆਂ ਸਿੱਖ ਸੰਗਤਾਂ ਨੂੰ ਇੱਥੇ ਆਉਣਾ ਜ਼ਰੂਰੀ ਹੈਗਾ। ਆਣ ਕੇ ਇਸ ਸੰਘਰਸ਼ ਵਿੱਚ ਸਾਥ ਦਿਓ, ਤਾਂ ਕਰਕੇ ਜਿਹੜਾ ਸੰਦੀਪ ਸਿੰਘ ਉੱਤੇ ਤਸ਼ੱਦਦ ਹੋਇਆ ਵਾ, ਉਹਦਾ ਨਿਆਂ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਦੀਪ ਸਿੰਘ ਸਨੀ, ਜਿਹਦੇ ਉੱਤੇ ਪੁਲਿਸ ਵੱਲੋਂ ਅੰਨ੍ਹਾ ਤਸ਼ੱਦਦ ਢਾਇਆ ਗਿਆ ਤੇ ਉਹ ਪਟਿਆਲਾ ਜੇਲ੍ਹ ਵਿੱਚ ਨਜ਼ਰਬੰਦ ਸੀ, ਉਹਨੂੰ ਜੇਲ੍ਹ ਸ਼ਿਫਟ ਕਰ ਦਿੱਤੀ ਹੈ, ਸੰਗਰੂਰ ਲੈ ਕੇ ਚਲੇ ਗਏ ਹੋਏ ਆ। ਪਰੰਤੂ ਜਿਨ੍ਹਾਂ ਪੁਲਿਸ ਵਾਲਿਆਂ ਨੇ ਭਾਈ ਸੰਦੀਪ ਸਿੰਘ ਦੇ ਉੱਤੇ ਤਸ਼ੱਦਦ ਢਾਇਆ ਆ, ਜਿਹੜੇ ਬੁੱਚੜ ਪੁਲਿਸ ਅਫਸਰਾਂ ਨੇ ਸੰਦੀਪ ਸਿੰਘ ਨੂੰ ਡੰਗਰਾਂ ਵਾਂਗੂ ਕੁੱਟਿਆ ਆ, ਉਹਨਾਂ ਤੇ ਹਜੇ ਤੱਕ ਕੋਈ ਪਰਚਾ ਨਹੀਂ ਹੋਇਆ, ਕੋਈ ਕਾਰਵਾਈ ਨਹੀਂ ਹੋਈ। ਉਲਟਾ ਸੰਦੀਪ ਸਿੰਘ ਦੇ ਪਰਿਵਾਰ ਨੂੰ ਤੇ ਜਿਹੜੀ ਸਿੱਖ ਸੰਗਤ ਇੱਥੇ ਆਈ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਆਹ ਗੇਟ ਤੋਂ ਪੋਸਟਰ ਲਾਹ ਦਿਓ।
ਦੇਖੋ, ਨਾ ਤਾਂ ਲੱਥੇ ਪੋਸਟਰ ਤੇ ਨਾ ਜਾਵੇ ਸੰਗਤ ਉੱਠ ਕੇ। ਅਸੀਂ ਸਮੁੱਚੀ ਨੌਜਵਾਨੀ ਨੂੰ, ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦੇ ਆ ਕਿ ਹੁਣ ਘੜੀ ਦੇ ਮੇਰਾ ਖਿਆਲ
ਪੌਣੇ ਛੇ,
ਹਾਂਜੀ ਸਾਢੇ ਪੰਜ ਹੋ ਸਾਢੇ ਪੰਜ ਹੋ ਗਏ ਆ। ਮੋਰਚਾ ਪੱਕੇ ਤੌਰ ਤੇ ਇੱਥੇ ਲੱਗ ਗਿਆ ਹੋਇਆ। ਪ੍ਰਸ਼ਾਸਨ ਜਿਹੜਾ ਬਜੈਦੇ ਆ, ਉਹ ਪਰਿਵਾਰ ਨਾਲ ਮੁਲਾਕਾਤ ਕਰਵਾ ਕੇ ਰਾਜੀ ਨਹੀਂ। ਕੋਰਟ ਦੇ ਆਰਡਰ ਪ੍ਰਸ਼ਾਸਨ ਨਹੀਂ ਮੰਨਣਾ ਚਾਹੁੰਦਾ। ਤੋ ਇਸ ਕਰਕੇ ਹੁਣ ਸਾਨੂੰ ਸਮੁੱਚੀਆਂ ਸਿੱਖ ਸੰਗਤਾਂ ਨੂੰ ਇੱਥੇ ਆਉਣਾ ਜ਼ਰੂਰੀ ਹੈਗਾ। ਆਣ ਕੇ ਇਸ ਸੰਘਰਸ਼ ਵਿੱਚ ਸਾਥ ਦਿਓ, ਤਾਂ ਕਰਕੇ ਜਿਹੜਾ ਸੰਦੀਪ ਸਿੰਘ ਉੱਤੇ ਤਸ਼ੱਦਦ ਹੋਇਆ ਵਾ, ਉਹਦਾ ਨਿਆਂ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।